ਕਾਟਨ ਦੇ ਸੂਟ ਲੈ ਕੇ ਆਏ ਹਾਂ, ਪ੍ਰਿੰਟਡ ਕਾਟਨ ਦੁਪੱਟਿਆਂ ਵਾਲੇ ਸੂਟ। ਕਾਫੀ ਜ਼ਿਆਦਾ ਇਹਨਾਂ ਦੇ ਮੈਸੇਜ ਆ ਰਹੇ ਕਿ ਮੈਮ, ਦੁਪੱਟਿਆਂ ਵਾਲੇ ਸੂਟ ਵੀ ਐਡ ਕਰੋ। ਐਂਡ ਬਹੁਤ ਸੋਹਣੇ ਇਹਨਾਂ ਦੇ 2.5 2.5 ਮੀਟਰ ਦੀ ਸ਼ਰਟ ਹੋਏਗੀ, 2.5 ਮੀਟਰ ਬਾਟਮ ਹੋਏਗੀ ਐਂਡ 2.5 ਮੀਟਰ ਦਾ ਹੀ ਦੁਪੱਟਾ ਆਏਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਐਂਡ ਮਸ਼ੀਨ ਵਰਕ ਦੇ ਡਿਜ਼ਾਈਨ ਵੀ ਕਾਫੀ ਐਡ ਕੀਤੇ ਨੇ। ਕੱਲ੍ਹ ਵਾਲੀ ਵੀਡੀਓ ਨੂੰ ਬਹੁਤ ਵਧੀਆ ਤੁਸੀਂ ਰਿਸਪਾਂਸ ਦਿੱਤਾ ਐਂਡ ਕਾਫੀ ਜ਼ਿਆਦਾ ਡਿਜ਼ਾਈਨ ਰਹਿ ਗਏ ਸੀ, ਉਹ ਆਪਾਂ ਹੁਣ ਐਡ ਕੀਤੇ ਹੋਏ ਨੇ। ਇਹ ਡਿਜ਼ਾਈਨ ਤੁਸੀਂ ਆਰਡਰ 'ਤੇ ਵੀ ਰੈਡੀ ਕਰਵਾ ਸਕਦੇ ਹੋ। ਜੇਕਰ ਚਾਹੋ ਤਾਂ ਤੁਸੀਂ ਇਹਨਾਂ ਦੇ ਤੁਸੀਂ ਆਈਡੀਆਸ ਲੈ ਕੇ ਆਪਣੇ ਆਰਡਰਸ ਡਿਜ਼ਾਈਨਸ ਜਿਹੜੇ ਕਿਤੇ ਵੀ ਤੁਸੀਂ ਸਟਿਚਿੰਗ ਨਾਲ ਨਾ ਮਸ਼ੀਨ ਵਰਕ 'ਤੇ ਕਿਤੇ ਵੀ ਬਣਵਾ ਸਕਦੇ ਹੋ, ਆਈਡੀਆਸ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਬਾਟਮ 'ਤੇ ਵਰਕ ਵਾਲੇ ਸੂਟ ਕਾਫੀ ਜ਼ਿਆਦਾ ਟਰੈਂਡ ਦੇ ਵਿੱਚ ਹੈ। ਸ਼ਰਟਾਂ ਪ੍ਰਿੰਟਡ, ਬਾਟਮ 'ਤੇ ਵਰਕ, ਬਹੁਤ ਜ਼ਿਆਦਾ ਸੂਟ ਆਪਾਂ ਐਡ ਕੀਤੇ ਨੇ ਡਿਫਰੈਂਟ ਸਟਾਈਲ ਦੇ ਵਿੱਚ। ਇਹਨਾਂ ਨੂੰ ਤੁਸੀਂ ਜੇਕਰ ਲੈਸਾਂ ਲਾ ਕੇ ਅਟੈਚ ਕਰਕੇ ਸੂਟਾਂ ਨੂੰ ਰੈਡੀ ਕਰਦੇ ਤਾਂ ਸੂਟ ਬਹੁਤ ਜ਼ਿਆਦਾ ਸੋਹਣੇ ਬਣ ਜਾਣਗੇ। ਵਿਦਆਊਟ ਦੁਪੱਟਾ ਸੂਟ ਹੋਣਗੇ ਸਾਰੇ, ਠੀਕ ਹੈ ਜੀ। ਅਤੇ ਦੁਪੱਟਾ ਜੇਕਰ ਤੁਸੀਂ ਲਗਾਉਣਾ ਚਾਹੁੰਦੇ ਤਾਂ ਅਲੱਗ ਤੋਂ ਲਗਾ ਸਕਦੇ ਹੋ, ਫਿਲਹਾਲ ਵਿਦਆਊਟ ਦੁਪੱਟਾ ਹੀ ਸੂਟ।